कल असी जो इंफोरमे आई है कि रात सुल्तानपुर लोधी दाना मंडी के लाश मिली है लाश की पूरी शिनाख्त करने तो बाद पता लग्या कि एक बंदा है हनी कुमार कि सुल्तानपुर लोधी के बीजेपी युवा मोर्चा का प्रधान भी है ओपी किसी ने बड़ी मतलब हत्या की ਮਰਡਰ ਕੀਤਾ ਸੀ ਫਿਰ ਜਦੋਂ ਸਾਰੀ ਇਨਵੈਸਟੀਗੇਸ਼ਨ ਸਾਡੀ ਪ੍ਰੋਗਰੈਸ ਕੀਤੀ ਤੋਂ ਰਾਤ ਦੇ ਵਿੱਚ ਕੱਲ ਅਸੀਂ ਦੋ ਬੰਦੇ ਰਾਉਂਡ ਅਪ ਕੀਤੇ ਸੀ ਉਹਦੇ ਵਿੱਚ ਮੈਂ ਕੱਲ ਵੀ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਕਨਿਕ ਹੈਗਾ ਉਹਨੂੰ ਅਸੀਂ ਰਾਉਂਡ ਅਪ ਕੀਤਾ ਸੀ ਪਰ ਸਾਡੀ ਜਿਹੜੀ ਕਪੂਰਥਲਾ ਪੁਲਿਸ ਦੀ ਟੀਮ ਹੈ ਇਹਨਾਂ ਨੇ ਬੜੀ ਵਧੀਆ ਤਰੀਕੇ ਸੇ ਸੀਆਈਏ ਔਰ ਡੀਐਸਪੀ ਸੁਲਤਾਨਪੁਰ ਲੋਧੀ ਔਰ ਡੀਐਸਪੀ ਡੀ ਸਾਹਿਬ ਨੇ ਬੜੀ ਤਰੀਕੇ ਨਾਲ ਇਹਨਾਂ ਨੂੰ ਰਾਉਂਡ ਅਪ ਕਰਕੇ ਔਰ ਵਿਦਨ ਕਿਊ ਆਵਰਸ ਅਸੀਂ ਸਾਰੇ ਬੰਦੇ ਮਰਡਰ ਦੇ ਰਾਉਂਡ ਅਪ ਕਰ ਲਏ ਹੈ ਉਨ ਮੈਂ ਤੁਹਾਨੂੰ ਦੱਸ ਦੇਣਾ ਹੈ ਕਿ ਕਿਨ ਹਾਲਾਤਾਂ ਦੇ ਵਿੱਚ ਇਹ ਮਰਡਰ ਹੋਏ ਹਨ ਦੋ ਗਰੁੱਪ ਹੈ ਬੰਦਿਆਂ ਦੇ ਇੱਕ ਗਰੁੱਪ ਹੈਗਾ ਹਨੀ ਕੁਮਾਰ ਹੈ ਉਹਦੇ ਨਾਲ ਦੋ ਬੰਦੇ ਹੋਰ ਹੈ ਦੂਜਾ ਗਰੁੱਪ ਹੈਗਾ 카ਰ ਤੇ ਕਰਨ ਗगन बाबा ਨਵੀਨ ਗੌਤਮ ਇਹ ਬੰਦੇ ਪਹਿਲੇ ਇਹ ਸਾਰੇ ਬੰਦੇ ਇੱਕੋ ਹੀ ਕਮੇਟੀ ਦੇ ਵਿੱਚ ਰਾਮੀਲਾ ਦੇ ਵਿੱਚ ਕੰਮ ਕਰਦੇ ਸੀ ਪਰ ਇਹਨਾਂ ਦੀ ਉੱਥੇ ਆਪਸ ਦੇ ਵਿੱਚ ਕਿਸੇ ਦੇ ਨਾਲ ਲੜਾਈ ਹੋਣ ਕਰਕੇ ਤੂ ਤੂ ਮੈਂ ਮੈਂ ਹੋ ਗਈ ਸੀ तो परसों जो हनी कुमार और साथी अः जन हस्पताल है दाना मंडी के बाहर किसी थे खड़े से जो कार्तिक और गगन बाबा सारे इतो गए हैं तो उन्होंने इन्हों ललकारे मारे हैं और थोड़ा बहुत लड़ाई हुई है इन्ह दगन बाबा जगा एने अपनी क्रिच कटके नगन बाबा जरा है एपर पहले भी तीन सौ दो बरी हुआ है ਸੋ ਇਹਦੇ ਉੱਪਰ ਇਹ ਗੱਡੀ ਦੇ ਵਿੱਚ ਆਪਣੇ ਹਥਿਆਰ ਹੀ ਰੱਖਦੇ ਆ ਇਹਨਾਂ ਦੇ ਨਾਲ ਅਸੀਂ ਜੋ ਹੁਣ ਤੱਕ ਅਸੀਂ ਕਾਫੀ ਤੇਜ਼ਦਾਰ ਹਥਿਆਰ ਇਹਨਾਂ ਤੋਂ ਬਰਾਮਤ ਕਿਤੇ ਹੈ ਇਹਨੇ ਆਪਣੀ ਇੱਕ ਰਿਚ ਕੱਟ ਕੇ ਉਹਦੇ ਹਾਰਟ ਦੇ ਵਿੱਚ ਮਾਰੀ ਹੈ ਤਾਂ ਉਹਦੀ ਓਨ ਦਾ ਸਪਾਟ ਡੈਥ ਹੋਈ ਹੈ ਔਰ ਸਾਈਕਲ ਔਰ ਬਾਕੀ ਜੋ ਚੈਨੇ ਚੋਨੇ ਹੈ ਉਸੇ ਉਹਦਾ ਗਲਾ ਵੀ ਮਤਲਬ ਬੰਦਾ ਹੈ ਤਾਂ ਉੱਥੇ ਕਾਫੀ ਲੜਾਈ ਹੋਈ ਲੜਾਈ ਕੇ ਬਾਅਦ ਇਹ ਫਰਾਰ ਹੋ ਗਏ ਉੱਥੋਂ ਨਿਕਲ ਕੇ ਇਹ ਰਾਤੀ ਕਰੀਬ 1:30 ਵਜੇ ਪਹੁੰਚੇ ਫਗਵਾੜੇ ਪਹੁੰਚ ਗਏ ਫਗਵਾੜੇ ਤੋਂ ਫਿਰ ਇਹਨਾਂ ਨੇ ਆਪਣੀ ਇੱਕ ਫਰੈਂਡ ਨੂੰ ਕਾਲ ਕੀਤਾ ਫਰੈਂਡ ਨੂੰ ਕਾਲ ਕਰਕੇ ਫਿਰ ਇਹ ਜਲੰਧਰ ਮਤਲਬ ਆਪਣੀ ਲੋਕਛਿਟਕੇ ਇਹ ਉੱਥੇ ਰਹਿ ਰਹੇ ਸੀ ਤੋਂ ਸਾਡੀ ਟੀਮ ਨੇ ਬੜੀ ਵਧੀਆ ਟੈਕਨੀਕਲ ਇਨਵੈਸਟੀਗੇਸ਼ਨ ਕਰਕੇ ਔਰ ਹਿਊਮਨ ਇੰਟੈਲੀਜੈਂਸ ਕਰਕੇ ਇਹਨਾਂ ਨੂੰ ਰੌਂਡ ਅਪ ਕੀਤਾ ਹੈ ਹੁਣ ਅਸੀਂ ਸਾਰੇ ਅਕਿਊਜ਼ ਜਿਹੜੇ ਇਹਦੇ ਹੈ ਉਹ ਰੌਂਡ ਅਪ ਕਰ ਲਏ ਹਨ ਮੈਂ ਤੁਹਾਨੂੰ ਇਹਨਾਂ ਦੇ ਨਾਮ ਦੱਸ ਦਿੰਦੇ ਨੇ ਕਾਰਤਿਕ ਔਰ ਫਕਾਈ ਇਹ ਵੀ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਮੋਹਲਾ ਸੈਦਾ ਗਗਨ ਔਰ ਬਾਬਾ ਇਹ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਜਵਾਲਾ ਸਿੰਘ ਨਗਰ ਦਾ तीजा बंदा है करण उर्फ बिल्ला ए भी वासी है ये भी सुल्तानपुर लोधी का रहने वाला है गौतम और नवीन और बाकी दड़े जो बंदे असी कल राउंड अपी से वह भी इन्होंने नाल है तो असी एक गरारी एक किच दो दातर और एक स्विफ्ट कार पी बी फोर्टी वन डी एट नाइन नाइन एट अराबद की है तो साड़ी पुलिस टीम की बड़ी व्या उपलब्धि है कि असी विदिन सात आठ घंटे असी ये मर्डर केस के सारे जोड़े मुलजिम हैं इन्हों अरेस्ट कर लिया है